ਇੱਕ ਦੁਕਾਨਦਾਰ ਹੈਗਾ ਗਰੀਬ, ਕਰਿਆਨੇ ਵਾਲਾ, ਉਹ ਮਰ ਜਾਵੇ ਤਾਂ ਕੋਈ ਪਰਵਾਹ ਨਹੀਂ।
ਕੋਈ ਪਰਵਾਹ
ਨਹੀਂ। ਕਿਉਂ? ਮੈਂ ਕਹਿਣਾ ਕਿ ਲੋਕ ਮਰ ਰਹੇ ਨੇ।
ਕਿਸਾਨ ਦੇ ਮੁੱਦੇ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ ਜੀ, ਕਿਸਾਨ ਦੇ ਮੁੱਦਿਆਂ ਤੇ।
ਸਰ, ਇੱਕ ਮਿੰਟ, ਦੋ ਮੁੱਦਿਆਂ ਦੀ ਰਾਜਨੀਤੀ ਚੱਲ ਰਹੀ ਹੈ, ਕਿਸਾਨ ਇੱਕ ਦਲਿਤ। ਉਹੀ ਉਹ ਕਰ ਰਹੇ ਨੇ, ਉਹੀ ਤੁਸੀਂ ਕਰ ਰਹੇ ਜੀ, ਨਵੀਂ ਗੱਲ ਦੱਸੋ।
ਇੱਕ ਮਿੰਟ, ਮੰਡੀ ਗੋਬਿੰਦਗੜ੍ਹ ਦਾ ਭਾਸ਼ਣ ਸੁਣ ਲਓ, ਮੰਡੀ ਗੋਬਿੰਦਗੜ੍ਹ ਦਾ ਭਾਸ਼ਣ ਸੁਣੋ ਮੇਰਾ, ਜਿਹਦੇ ਵਿੱਚ ਮੈਂ ਇਹ ਕਹਿਣਾ ਕਿ ਇੱਕ ਵਪਾਰੀ ਆਇਆ ਮੇਰੇ ਕੋਲੇ।
Sir, please.
ਹਾਂ, ਉਹ ਸਰ ਪਲੀਜ਼, ਉਹ ਚ ਸਰ ਪਲੀਜ਼ ਕੀ ਬਹਿਸ ਸੁਣੋ ਯਾਰ।
ਨਹੀਂ, ਨਹੀਂ।
ਗੱਲ ਹੈ ਕੋਈ ਯਾਰ, ਤੁਸੀਂ ਲੜਨਾ ਹੈ ਮੇਰੇ ਨਾਲ?
ਵੀਰ ਜੀ, ਤੁਸੀਂ ਗੱਲ
ਹਾਂ, ਚਲੋ ਕੋਈ ਨਹੀਂ। 11 ਮਾਰਚ ਨੂੰ, 11 ਮਾਰਚ ਨੂੰ ਦੱਸ ਦਿਓ। ਮੇਰੀ ਗੱਲ ਤਾਂ ਸੁਣੋ। ਮੈਂ ਮੰਡੀ ਗੋਬਿੰਦਗੜ੍ਹ, ਇੱਕ ਮਿੰਟ, ਮੰਡੀ ਗੋਬਿੰਦਗੜ੍ਹ ਵਪਾਰੀਆਂ ਦੀ ਹੈ, ਮੰਡੀ ਗੋਬਿੰਦਗੜ੍ਹ ਵਪਾਰੀਆਂ ਦੀ, ਉੱਥੇ ਮੈਂ ਕਿਹਾ, ਉੱਥੇ ਮੈਂ ਕਿਹਾ ਕਿ ਇੱਕ ਵਪਾਰੀ ਮੇਰੇ ਕੋਲੇ ਆਇਆ, ਕੀ ਕਹਿੰਦਾ ਸੀ ਉਹ? ਇੱਕ ਮਿੰਟ, ਵਪਾਰੀ ਕੀ ਕਹਿੰਦਾ ਸੀ? ਕਹਿੰਦਾ ਮੇਰੀ 5 ਕਰੋੜ ਦੀ ਟਰਨਓਵਰ ਸੀ, ਅੱਜ ਕੱਲ੍ਹ ਮੈਂ ਛੋਲੇ ਭਟੂਰੇ ਦੀ ਰੇਹੜੀ ਲਾਉਣਾ। ਇਹ ਗੱਲ ਵੀ ਕਹੀ ਹੈ ਉੱਥੇ, ਗਲਤ ਕਿਹਾ ਮੈਂ? Hello, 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 hello mister, ਮੈਂ ਕਹਿੰਦਾ 18,000 ਇੰਡਸਟਰੀ ਚਲੀ ਗਈ, ਲੜਨ ਆਏ ਹੋ ਤੁਸੀਂ ਮੇਰੇ ਨਾਲ? ਤੁਹਾਡੀ ਮਰਜ਼ੀ ਹੈ।
ਗੱਲ ਕਿਹੜੇ ਪਾਸੇ ਲਈ ਜਾਂਦੇ ਹੋ, ਦੱਸੋ?
ਸਰ ਜੀ, ਇੰਨਾ
ਇਹ ਬੜੀ ਗੱਲ ਹੈ। ਨਹੀਂ, ਨਹੀਂ ਯਾਰ, ਇੱਕ ਮਿੰਟ। ਆਪਾਂ ਕੋਈ
ਕੀ ਕਰਨਾ ਹੈ ਤੁਸੀਂ? ਨੋ, ਹਾਈਪਰ ਨਹੀਂ, ਤੁਸੀਂ ਹਾਈਪਰ ਹੋ ਰਹੇ ਹੋ।
ਮਾਨ ਸਾਹਿਬ।
ਤੁਸੀਂ ਅੱਜ ਮੇਰੀ ਗੱਲ ਸੁਣੋ, ਕੱਲ੍ਹ, ਇੱਕ ਮਿੰਟ, ਮੇਰੀ ਗੱਲ ਸੁਣੋ ਜੀ, ਮਾਨ ਸਾਹਿਬ, ਮਾਨ ਸਾਹਿਬ, ਇੱਕ ਮਿੰਟ। ਅੱਜ ਤੁਸੀਂ ਕੱਲ੍ਹ ਨੂੰ ਐਮਐਲਏ ਸਾਡੇ ਬਣ ਜਾਂਦੇ ਹੋ, ਸਾਡੇ ਮੁਖੀ ਬਣਦੇ ਹੋ, ਤੁਸੀਂ ਸਾਡੇ ਫਿਰ ਵੀ ਲੜੋਗੇ ਜੀ?
ਨਹੀਂ ਜੀ, ਮੈਂ ਲੋਕਾਂ ਦਾ ਐਮਐਲਏ ਬਣੂੰਗਾ, ਤੁਸੀਂ ਸਾਨੂੰ ਫੇਰ ਸਵਾਲ ਹਾਂ, ਨਹੀਂ,
ਅਸੀਂ ਲੋਕ ਹਾਂ। ਅਸੀਂ ਵੀ ਲੋਕਾਂ 'ਚ ਹੀ ਹਾਂ। ਨਹੀਂ ਸਰ, ਸਾਡਾ ਸੁਖਬੀਰ ਬਾਦਲ ਨਾਲ ਕੋਈ ਨਾਤਾ ਨਹੀਂ, ਸਾਡਾ ਕਾਂਗਰਸ ਨਾਲ ਕੋਈ ਨਾਤਾ ਨਹੀਂ, ਅਸੀਂ ਲੋਕ ਹਾਂ ਤੁਹਾਡੇ।
ਲਿਖ ਦਿਓ ਜੀ, ਭਗਵੰਤ ਮਾਨ ਵੱਲੋਂ ਮੀਡੀਆ ਨਾਲ ਬਦਤਮੀਜ਼ੀ ਲਿਖ ਦਿਓ। ਜਦੋਂ ਮੀਡੀਆ ਬਦਤਮੀਜ਼ੀ ਕਰਦਾ, ਕਦੇ ਮਾਫੀ ਮੰਗੀ ਹੈ? ਉਸ ਮੁੰਡੇ ਨੇ ਮੈਨੂੰ ਕੀ ਕਿਹਾ ਸੀ ਪਤਾ? ਜਦੋਂ ਬੱਸੀ ਪਠਾਣਾ ਰੌਲਾ ਪੈ ਗਿਆ ਸੀ, ਕੀ ਕਿਹਾ ਸੀ ਪਤਾ? ਰਿਕਾਰਡ ਕਰਦੇ ਹੋ?
ਹਾਂਜੀ, ਅਸੀਂ ਉਸ ਗੱਲ ਤੇ ਨਾ ਜੀ।
ਕੀ ਕਿਹਾ ਸੀ ਉਹਨੇ ਪਤਾ ਹੈ? ਮੈਨੂੰ ਕਹਿੰਦਾ ਤੂੰ 1.5 ਘੰਟਾ ਲੇਟ ਹੈ। ਮੈਂ ਕਿਹਾ ਜੀ, ਮੈਂ ਜਿਵੇਂ ਕੈਂਡੀਡੇਟ ਕਹੂਗਾ ਮੈਂ ਆਉਣਾ ਉਸ ਹਿਸਾਬ ਨਾਲ। ਮੈਨੂੰ ਕਹਿੰਦਾ ਆਪਣੀ ਭੈਣ ਨੂੰ ਭੇਜ ਦਿੰਦਾ, ਉਹ ਵੀ ਵਧੀਆ ਬੋਲ ਲੈਂਦੀ ਹੈ।
ਬਹੁਤ।
ਸਰ, ਸਰ, ਇਸ ਗੱਲ ਤੇ ਸਾਰਿਆਂ ਨੇ, ਸਾਰੇ
ਮਾਨ ਸਾਹਿਬ ਇੱਧਰ। ਮਾਨ ਸਾਹਿਬ।
ਤੁਹਾਡਾ ਬਿਹੇਵ ਹੋਣਾ ਹੈ।
ਨਹੀਂ।
ਮਾਨ ਸਾਹਿਬ ਇੱਧਰ ਗੱਲ ਸੁਣੋ।
ਇੱਕ ਮਿੰਟ, ਤੁਹਾਡੇ ਸਵਾਲ ਤੁਹਾਡੇ ਸਵਾਲ, ਇੱਕ ਮਿੰਟ।
ਮਾਨ ਸਾਹਿਬ। 2 ਘੰਟੇ ਅੱਜ ਤੁਸੀਂ ਲੇਟ ਆਏ ਹੋ, ਅਸੀਂ ਤੁਹਾਨੂੰ ਗੱਲ
ਮਾਨ ਸਾਹਿਬ, ਇਹ ਜਿਹੜੇ ਬੰਦੇ ਬੈਠੇ ਨਾ, ਸ਼ਾਇਦ ਇਹ ਵੀ ਤੁਹਾਨੂੰ ਵੋਟਾਂ ਪਾ ਕੇ ਖੁਸ਼ ਨੇ, ਪਰ ਸਰ ਤੁਸੀਂ ਤਾਂ ਐ ਸਾਨੂੰ ਬਿਹੇਵ ਕਰ ਰਹੇ ਜੇ।
ਤੁਹਾਡੇ ਸਵਾਲ ਏਦਾਂ ਦੇ ਨੇ।
ਉਹ ਤਾਂ ਪ੍ਰੈਸ ਦਾ ਹੈ ਜੀ।
ਕੀ ਨਾਮ ਹੈ ਜੀ ਅਜੀਤ?
ਮਾਨ ਸਾਹਿਬ।
ਮੇਰੀ ਗੱਲ ਨਾ, ਜਿਹੜੀ ਗੱਲ ਕਰਨ ਵਾਲੀ।
ਬਹਿ ਜਾਓ, ਆਰਾਮ ਨਾਲ ਬਹਿ ਕੇ।
ਇੱਕ ਮਿੰਟ, ਸੇਤੀਏ ਦਾ ਨਾਮ ਲਿਆ ਹੁੰਦਾ ਵੀ ਸੇਤੀਏ ਨੇ ਗਲਤ, ਜੇ ਕਿਸੇ ਨੇ ਵਿਸ਼ਾਲ ਇਕੱਠ
ਮਾਨ ਸਾਹਿਬ, ਪਲੀਜ਼।
ਕਿਸੇ ਨਾਲ ਵੀ ਵਿਰੋਧ ਨਹੀਂ। ਲੋਹੜੀ ਦਾ ਦਿਨ ਹੈ।
ਅੱਜ ਵੀ ਲੇਟ ਜੀ, ਅੱਜ ਵੀ ਲੇਟ ਜੀ।
ਅਸਰ ਕਿਆ?
2 ਘੰਟੇ ਲੇਟ ਜੀ, ਤੁਹਾਨੂੰ ਕਿਹਾ ਕੋਈ ਸੀ?
ਸਾਨੂੰ ਪਤਾ ਸੁਖਬੀਰ 4 ਘੰਟੇ ਲੇਟ ਆਉਂਦਾ ਹੈ, ਸਾਨੂੰ ਪਤਾ ਇਸ ਗੱਲ ਦਾ। ਹਾਂ।